ਨਰਕ ਨਿਕਲਦੀ ਆ। ਗਾਉਣ ਵਾਲੇ ਇਹਨਾਂ ਨੂੰ ਵਰਤ ਕੇ ਚੱਲ ਜਾਂਦੇ ਨੇ, ਉਹਨਾਂ ਨੂੰ ਕੀ ਕੇਅਰ ਆ? ਉਹਦਾ ਮੁੰਡਾ ਜਾਂਦਾ ਹੀ ਕਹਿੰਦਾ, "ਡੈਡੀ ਆ ਗਿਆ," ਜੱਫੀ ਪਾਉਂਦਾ। ਉਹਦੇ ਘਰ ਵਾਲੀ ਕਹਿੰਦੀ, "ਕਿੰਨੇ ਲੈ ਆਂਦੇ ਆ?" ਉਹ ਕਹਿੰਦਾ, "50,000 ਕੈਨੇਡੀਅਨ ਡਾਲਰ ਲਿਆਂਦਾ ਅੱਜ।" ਕਹਿੰਦੀ, "ਮਾਂਜ ਲਿਆ ਲੋਕਾਂ ਨੂੰ?" ਕਹਿੰਦੀ, "ਹਾਂ, ਲੁੱਟ ਲਿਆ ਮੈਂ ਠੋਕ ਤੇ।" ਕਹਿੰਦੀ, "ਬੜੀਆਂ ਚੀਕਾਂ ਮਾਰਦੇ ਸੀ।" ਕਹਿੰਦਾ, "ਹਾਂ, ਇੱਦਾਂ ਹੀ ਮਾਰਨਗੇ।" ਹੁਣ ਪਰਦੇ ਨਾਲ ਤਾਂ ਬੰਦਾ ਘਰ ਵਾਲੀ ਨਾਲ ਤਾਂ ਗੱਲ ਕਰ ਹੀ ਲੈਂਦਾ। ਹੁਣ ਜਿੱਦਾਂ ਡਰੇਕ ਦਾਰੂ ਪੀ ਕੇ ਪਰੇਡ ਸਟੇਜ ਤੇ ਬੋਲ ਪਿਆ, ਉਹਨੇ ਦਾਰੂ ਪੀਤੀ ਸੀ। ਹੁਣ ਦਾਰੂ ਪੀ ਕੇ ਬੰਦਾ ਦਲੇਰ ਹੋ ਜਾਂਦਾ। ਕਹਿੰਦਾ, "ਤੁਸੀਂ ਹਾਰਡ ਵਰਕ ਦੀ ਮਨੀ ਅਰਨ ਕਰ ਰਹੇ ਹੋ, ਪੈਸਾ ਬਣਾ ਰਹੇ ਹੋ, ਕਿੰਨਾ ਹਾਰਡ।" ਕਹਿੰਦਾ, "ਤੁਸੀਂ ਦੇਖਣ ਕੀ ਆਉਂਦੇ ਹੋ?" ਕਹਿੰਦਾ, "ਮੈਂ ਬੜਾ ਸ਼ੌਕ ਆ ਵੀ ਵਾਟਸ ਹੈਪਨਿੰਗ, ਦੁਨੀਆ ਨੂੰ ਹੋ ਕੀ ਰਿਹਾ, ਤੁਸੀਂ ਕੀ ਬੈਠੇ ਹੋ ਚੀਕਾਂ ਨਾਅਰੇ ਮਾਰੀ ਜਾਂਦੇ ਹੋ ਮੇਰੇ ਮੂਹਰੇ।" ਕਹਿੰਦਾ, "ਮੈਂ ਇੱਕ ਕਮਲ ਘੁੱਟਦਾ, ਜੱਬਲੀਆਂ," ਕਹਿੰਦਾ, "ਮੈਂ ਮਾਰ ਰਿਹਾ ਸਟੇਜ 'ਤੇ ਚੜ੍ਹ ਕੇ, ਟਪੂਸੀਆਂ ਮਾਰਤੀਆਂ, ਤੁਸੀਂ ਉਹ ਵੇਖੀ ਜਾਂਦੇ ਹੋ। ਚੀਕਾਂ ਇੱਦਾਂ ਮਾਰਦੇ ਵੀ ਜਿਵੇਂ ਰੱਬ ਪਾ ਲਿਆ ਹੋਵੇ।" ਸੋ ਕਿਤੇ ਨਾ ਕਿਤੇ ਹਿਊਮਨ ਦੀ ਸੋਚ 'ਚ ਫਰਕ ਹੈ। ਜਿਹੜੇ ਬੰਦੇ ਇੱਦਾਂ ਦੇ ਨੇ, ਕੰਧਾਂ ਸਾਰੀ ਜ਼ਿੰਦਗੀ ਵੱਜਣਾ ਇਹਨਾਂ ਦੇ, ਅਗਾਂਹ ਬੱਚਿਆਂ ਨੇ ਵੀ ਵੱਜਣਾ ਤੇ ਇਹਨਾਂ ਦੇ ਮਾਂ-ਬਾਪ ਵੀ ਵੱਜੇ ਨੇ। ਮੈਂ ਤੁਹਾਨੂੰ ਲਿਖ ਕੇ ਦੇਣ ਦੇ ਲਈ ਤਿਆਰ ਹਾਂ, ਲਿਖ ਕੇ ਲੈ ਲਓ।